ਆਚਰਣ ਉੱਚਾ ਕਰਨ ਵਾਲੇ ਗੁਰਬਾਣੀ ਵਿਚਾਰ-ਭਾਗ 147। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਬਾਣੀ ਵਿੱਚੋਂ ਆਸਾ ਰਾਗ ਦਾ ਦੋ ਤੁਕਾਂ, ਜਿਹੜੀਆਂ ਕਿ ਬੜੀਆਂ ਹੀ ਨਸੀਹਤ ਦੇਣ ਵਾਲੀਆਂ ਹਨ ਤੇ ਵਾਹਿਗੁਰੂ ਜੀ ਨਾਲ ਜੋੜਨ ਵਾਲੀਆਂ ਹਨ। ਬੜਾ ਵੱਡਾ ਉਪਦੇਸ਼ ਹੈ ਗੁਰੂ ਜੀ ਦਾ, ਅਸੀਂ ਇਹਨੂੰ ਵਿਚਾਰਨਾ ਹੈ ਤੇ ਲਾਗੂ ਵੀ ਕਰਨਾ ਹੈ, ਜ਼ਿੰਦਗੀ ਵਿੱਚ ਲਾਗੂ ਵੀ ਕਰਨਾ ਹੈ। ਗੁਰੂ ਜੀ ਕਹਿ ਰਹੇ ਹਨ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸੰਗਤ ਜੀ, ਤੁਕਾਂ ਤਾਂ ਦੋ ਹਨ, ਪਰ ਉਪਦੇਸ਼ ਬੜਾ ਵੱਡਾ ਹੈ। ਗੁਰੂ ਜੀ ਕਹਿੰਦੇ ਹਨ, ਮੈਂ ਈਸ਼ਵਰ ਨੂੰ, ਵਾਹਿਗੁਰੂ ਨੂੰ ਯਾਦ ਕਰਦਾ ਹਾਂ, ਉਹਦੇ ਗੁਣ ਗਾਉਂਦਾ ਹਾਂ, ਉਹਦੀ ਉਪਮਾ ਕਰਦਾ ਹਾਂ ਹਰ ਵਕਤ, ਹਰ ਵਕਤ, ਤਾਂ ਮੈਂ ਜਿਉਂਦਾ ਹਾਂ, ਮੈਂ ਜਿਉਂਦਾ ਮਹਿਸੂਸ ਕਰਦਾ ਹਾਂ। ਪਰਮਾਤਮਾ ਦੇ ਨਾਮ ਵਿੱਚ, ਗੁਣਾਂ ਵਿੱਚ ਇਤਨੀ ਸ਼ਕਤੀ ਹੈ ਕਿ ਉਹ ਬੰਦੇ ਨੂੰ ਮੁਰਦੇ ਵਰਗੇ ਹੋਏ ਪਏ ਨੂੰ ਜ਼ਿੰਦਾ ਕਰ ਦਿੰਦੀ ਹੈ। ਈਸ਼ਵਰ ਦੇ ਗੁਣ ਗਾਉਣਾ, ਉਸ ਦੀ ਉਪਮਾ ਕਰਨਾ ਸਾਡਾ ਪਹਿਲਾ ਪਰਮ ਧਰਮ ਹੈ, ਕਿਉਂਕਿ ਅਸੀਂ ਈਸ਼ਵਰ ਦੀ ਹੀ ਔਲਾਦ ਹਾਂ, ਉਸ ਦੇ ਹੀ ਬੱਚੇ ਹਾਂ। ਤੇ ਆਪਣੇ ਪਿਓ ਨੂੰ ਕਿਉਂ ਨਾ ਯਾਦ ਰੱਖੀਏ? ਹਰ ਵਕਤ ਸਾਨੂੰ ਆਪਣੇ ਪਿਤਾ ਨਾਲ, ਮਾਤਾ ਨਾਲ, ਸਾਡਾ ਮਾਤਾ ਪਿਤਾ ਵੀ ਹੈ, ਤੇ ਉਸ ਨਾਲ ਲਿਵ ਲੋ ਲਾ ਕੇ, ਸੰਬੰਧ ਬਣਾ ਕੇ ਰੱਖਣੇ ਚਾਹੀਦੇ ਹਨ। ਉਸ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ, ਉਸ ਦੇ ਗੁਣਾਂ ਨੂੰ ਗਾਉਣਾ ਚਾਹੀਦਾ ਹੈ, ਬਾਣੀ ਨੂੰ ਗਾਉਣਾ ਚਾਹੀਦਾ ਹੈ। ਉਸ ਦਿਨ ਉਹ ਆਪਣੀ ਜ਼ਿੰਦਗੀ ਦੇ ਵਿੱਚ ਉਸ ਦੇ ਗੁਣਾਂ ਨਾਲ ਜਿਉਣਾ ਚਾਹੀਦਾ ਹੈ।
ਲਾਗੂ ਕਰਨਾ ਚਾਹੀਦਾ ਹੈ, ਤਾਂ ਹੀ ਆਨੰਦ ਹੈ। ਫਿਰ ਕਹਿੰਦੇ ਨਾ ਕਿ ਮੈਂ ਜਿਉਂਦਾ ਹਾਂ ਜਦੋਂ ਮੈਂ ਪ੍ਰਭੂ ਦੇ ਗੁਣ ਗਾਉਂਦਾ ਹਾਂ, ਪ੍ਰਭੂ ਨਾਲ ਜੁੜਿਆ ਹੁੰਦਾ ਹਾਂ, ਤਾਂ ਮੈਂ ਆਪਣੇ ਆਪ ਨੂੰ ਜਿਉਂਦਾ ਮਹਿਸੂਸ ਕਰਦਾ ਹਾਂ। ਜੇ ਮੈਂ ਭੁੱਲ ਜਾਂਦਾ ਹਾਂ, ਟੁੱਟ ਜਾਂਦਾ ਹਾਂ, ਮੈਂ ਆਪਣੇ ਆਪ ਨੂੰ ਮਰਿਆ ਹੋਇਆ ਮਹਿਸੂਸ ਕਰਦਾ ਹਾਂ। ਦੇਖੋ ਗੁਰੂ ਜੀ ਦੀ ਅਵਸਥਾ ਸਾਨੂੰ ਸਮਝਾ ਰਹੇ ਹਨ ਕਿ ਆਪ ਵੀ ਇਸ ਤਰ੍ਹਾਂ ਹੀ ਹੋਵੋ, ਇੰਝ ਹੀ ਕਰੋ ਤਾਂ ਸਾਰੇ ਦੁੱਖ ਦੂਰ ਹੋ ਜਾਣਗੇ, ਸਾਰੇ ਕਸ਼ਟ ਦੂਰ ਹੋ ਜਾਣਗੇ, ਸਾਰੀ ਗਰੀਬੀ ਵੀ ਦੂਰ ਹੋ ਜਾਏਗੀ, ਅਸਲੀ ਧਨਵਾਨ ਬਣ ਜਾਓਗੇ। ਅਸਲੀ ਨਾਮ ਜਪਣ ਨਾਲ ਤਾਂ ਸਭ ਕੁਛ ਆ ਜਾਂਦਾ ਹੈਗਾ, ਸਭ ਕੁਛ ਆ ਜਾਂਦਾ ਹੈ, ਸਭ ਕੁਛ ਆ ਜਾਂਦਾ ਹੈਗਾ। ਕਿਉਂਕਿ ਈਸ਼ਵਰ ਹੈ ਨਾ, ਈਸ਼ਵਰ ਨੂੰ ਯਾਦ ਰੱਖਣਾ ਸਰਵ ਸੁੱਖਾਂ ਦਾ ਦਾਤਾ ਹੈ, ਉਹ ਮਾਲਕ ਹੈ, ਸਰਵ ਸ਼ਕਤੀਮਾਨ ਹੈ। ਤਾਂ ਉਸ ਨੂੰ ਯਾਦ ਰੱਖਾਂਗੇ ਤਾਂ ਉਹਦੇ ਵਾਲੇ ਹੀ ਗੁਣ ਸਾਡੇ ਅੰਦਰ ਆਉਣਗੇ, ਆਉਂਦੇ ਜਾਣਗੇ, ਆਉਂਦੇ ਜਾਣਗੇ। ਅਸੀਂ ਆਪਣੇ ਆਪ ਨੂੰ ਖੁਸ਼ਹਾਲ ਸਮਝਾਂਗੇ, ਖੁਸ਼ਹਾਲ ਹੋਇਆ ਸਮਝਾਂਗੇ। ਹੋ ਜਾਂਦੇ ਹਾਂ, ਸਮਝਣਾ ਨਹੀਂ, ਹੋ ਜਾਂਦੇ ਹਾਂ, ਸੱਚਮੁੱਚ ਹੋ ਜਾਂਦੇ ਹਾਂ। ਗੁਰੂ ਪੰਚਮ ਪਾਤਸ਼ਾਹ ਦੀ ਬਾਣੀ ਸੁਖਮਨੀ ਸਾਹਿਬ ਦੀਆਂ ਪਹਿਲੀਆਂ ਦੋ ਅਸ਼ਟਪਦੀਆਂ ਤਾਂ ਪੂਰਾ ਨਾਮ ਸਿਮਰਨ ਦੇ ਉੱਤੇ, ਪ੍ਰਭੂ ਦੇ ਗੁਣ ਗਾਉਣ ਦੇ ਉੱਤੇ ਜ਼ੋਰ ਦਿੰਦੀਆਂ ਹਨ। ਪ੍ਰਭ ਕੇ ਸਿਮਰਨ ਸੇ ਧਨਵੰਤੇ, ਪ੍ਰਭ ਕੇ ਸਿਮਰਨ ਸੇ ਪਤਵੰਤੇ। ਧਨ ਵੀ ਆ ਜਾਂਦਾ ਹੈ, ਸਮਾਜ ਵਿੱਚ ਸੇਵਾ ਵੀ ਆ ਜਾਂਦੀ। ਉਸ ਪ੍ਰਭੂ ਨਾਲ ਜੁੜਨ ਨਾਲ, ਉਸ ਦੇ ਨਾਮ ਸਿਮਰਨ ਨਾਲ, ਉਸ ਦੇ ਗੁਣਾਂ ਨਾਲ ਜੀਵਨ ਨਾਲ ਲਾਗੂ ਕਰਕੇ ਆਪਣੇ 'ਤੇ ਗੁਣਾਂ ਅਨੁਸਾਰ ਜੀਵਨ ਨਾਲ ਅਸੀਂ ਧਨਵੰਤੇ ਹੋ ਜਾਂਦੇ ਹਾਂ, ਧਨਵਾਨ ਹੋ ਜਾਂਦੇ ਹਾਂ। ਸਾਡਾ ਅੰਦਰ ਬਾਹਰ ਖਿੜ ਜਾਂਦਾ ਹੈ। ਅਤੇ ਜੇ ਅਸੀਂ ਉਸ ਤੋਂ ਟੁੱਟ ਜਾਂਦੇ ਹਾਂ ਤਾਂ ਫਿਰ ਮਰੇ ਵਰਗੇ ਹੋ ਜਾਂਦੇ ਹਾਂ, ਮਰੇ ਵਰਗੇ। ਫਿਰ ਤੇ ਜ਼ਿੰਦਗੀ ਦਾ ਕੋਈ ਸਵਾਦ ਹੀ ਨਹੀਂ, ਆਨੰਦ ਹੀ ਸਭ ਖਤਮ ਹੋ ਜਾਂਦਾ ਹੈਗਾ। ਪਰ ਕਹਿੰਦੇ ਨੇ ਗੁਰੂ ਜੀ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਮ। ਇਹ ਸੱਚਾ ਨਾਮ ਈਸ਼ਵਰ ਦਾ ਆਖਣਾ ਬਹੁਤ ਔਖਾ ਹੈ, ਆਖਣਾ ਬਹੁਤ ਔਖਾ ਹੈ। ਸੱਚਮੁੱਚ ਅਸੀਂ ਮਨੁੱਖ ਬਹੁਤੀ ਘਾਲਣਾ ਨਹੀਂ ਘਾਲਦੇ, ਫਟਾਫਟ ਤੁਰੰਤ ਇੰਸਟੈਂਟ ਰਿਜ਼ਲਟ ਚਾਹੁੰਦੇ ਹਾਂ। ਸਾਨੂੰ ਇਹ ਕੰਮ ਕਰੀਏ ਤਾਂ ਇਹ ਮਿਲ ਜਾਏ, ਇੰਝ ਕਰੀਏ ਤਾਂ ਇੰਝ ਮਿਲ ਜਾਏ, ਫਟਾਫਟ। ਮਿਹਨਤ ਨਹੀਂ ਕਰਦੇ, ਈਸ਼ਵਰ ਦੇ ਨਾਮ ਨੂੰ ਕਮਾਉਂਦੇ ਨਹੀਂ ਹਾਂ, ਤੇ ਫਿਰ ਹੈ ਤੇ ਔਖਾ। ਜੇ ਕਮਾਵਾਂਗੇ ਤਾਂ ਹੀ ਫਲ ਮਿਲੇਗਾ, ਚੰਗਾ ਫਲ ਤਾਂ ਤਾਂ ਹੀ ਮਿਲੇਗਾ। ਈਸ਼ਵਰ ਨੂੰ ਕਮਾਉਣ ਵਾਸਤੇ ਉਹਦੇ ਨਾਮ 'ਤੇ ਸਿਮਰਨ ਕਰਨਾ ਪਏਗਾ, ਉਸਦੇ ਗੁਣਾਂ ਅਨੁਸਾਰ ਹੀ ਜੀਵਨ ਜਿਉਣਾ ਪਏਗਾ। ਇਹ ਕੰਮ ਔਖਾ ਹੈ। ਜਦੋਂ ਅਸੀਂ ਸਿਮਰਨ ਕਰਨ ਲੱਗਦੇ ਹਾਂ, ਬਾਣੀ ਪੜ੍ਹਨ ਲੱਗਦੇ ਹਾਂ, ਤਾਂ ਉਬਾਸੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਨੀਂਦ ਆ ਜਾਂਦੀ ਹੈ। ਫਿਰ ਅਸੀਂ ਟੁੱਟ ਜਾਂਦੇ ਹਾਂ। ਇਹ ਗੱਲ ਚੰਗੀ ਹੈ। ਉਬਾਸੀਆਂ ਆ ਗਈਆਂ, ਨੀਂਦ ਆ ਗਈ ਅਤੇ ਅਸੀਂ ਥੋੜ੍ਹੀ ਦੇਰ ਸੋ ਲਿਆ, ਉੱਠ ਪਈਏ, ਫਿਰ ਪਾਣੀ ਪੀ ਲਈਏ, ਫਿਰ ਲੱਗ ਜਾਈਏ, ਫਿਰ ਲੱਗ ਜਾਈਏ। ਇਸ ਤਰ੍ਹਾਂ ਵਾਰ ਵਾਰ ਕਰੀਏ ਤਾਂ ਜੁੜ ਜਾਵਾਂਗੇ। ਫਿਰ ਉਬਾਸੀਆਂ ਵੀ ਨਹੀਂ ਆਉਣਗੀਆਂ ਅਤੇ ਨੀਂਦ ਵੀ ਨਹੀਂ ਆਏਗੀ, ਸਾਡਾ ਪਿਆਰ ਪੈ ਜਾਏਗਾ। ਫਿਰ ਅਸੀਂ ਲਗਾਤਾਰ ਲਗਾਤਾਰ ਈਸ਼ਵਰ ਨੂੰ ਜਪਦੇ ਰਹਾਂਗੇ, ਯਾਦ ਕਰਦੇ ਰਹਾਂਗੇ, ਉਹਦਾ ਭਜਨ ਕਰਾਂਗੇ, ਉਸਦੇ ਗੁਣ ਗਾਵਾਂਗੇ। ਉਸ 'ਤੇ ਫਿਰ ਅਸੀਂ ਹੌਲੀ ਹੌਲੀ ਭਗਤ ਬਣ ਜਾਵਾਂਗੇ, ਸੱਚਾ ਜੀਵਨ ਜੀਵਾਂਗੇ, ਸੱਚਾ ਕਾਰ ਵਿਹਾਰ ਕਰਾਂਗੇ, ਸੱਚਾ ਹੀ ਸੱਚਾ ਸਭ ਕੁਝ ਕਰਾਂਗੇ। ਇਹ ਗੁਰੂ ਹਰਗੋਬਿੰਦ ਸਾਹਿਬ ਦੇ ਸਮੇਂ ਸੁਥਰਾ ਜੀ ਹੋਏ ਹਨ। ਇੱਕ ਦਿਨ ਬਾਰਿਸ਼ ਪਈ ਤੇ ਜਿਹੜੀ ਲੇਬਰ ਸੀ, ਮਜ਼ਦੂਰ ਸਨ, ਉਹਨਾਂ ਨੂੰ ਕੰਮ ਨਾ ਮਿਲਿਆ। ਉਹ ਆਪਣੇ ਉਸ ਜਗ੍ਹਾ 'ਤੇ ਜਿੱਥੇ ਰੋਜ਼ ਬੈਠਦੇ ਸਨ ਦਿਹਾੜੀ ਲਈ, ਉੱਥੋਂ ਉਹਨਾਂ ਨੂੰ ਕੋਈ ਨਾ ਲੈ ਗਿਆ। ਬੈਠੇ ਹੋਏ ਸਨ, ਪੰਜ ਮਜ਼ਦੂਰ ਸਨ। ਸੁਥਰਾ ਜੀ ਆਏ, ਉਹਨਾਂ ਨੇ ਵੇਖਿਆ ਇਹਨਾਂ ਨੂੰ ਕੰਮ ਨਹੀਂ ਮਿਲਿਆ। ਚਲੋ, ਕਹਿੰਦੇ ਮੈਂ ਤੁਹਾਨੂੰ ਕੰਮ ਦਿੰਦਾ, ਤਨਖਾਹ ਵੀ ਡਿਊਟੀ ਅਤੇ ਸਮਾਂ ਵੀ ਪੌਣਾ, ਤੁਸੀਂ 8 ਘੰਟੇ ਦੀ ਬਜਾਏ 6 ਘੰਟੇ ਮੇਰਾ ਕੰਮ ਕਰਨਾ ਹੈ ਅਤੇ ਮੈਂ ਤੁਹਾਨੂੰ 4 ਆਨੇ ਦਿਹਾੜੀ ਦੀ ਬਜਾਏ 6 ਆਨੇ ਦਿਹਾੜੀ ਵੀ ਦਿਆਂਗਾ। ਉਹਨਾਂ ਕਿਹਾ ਚਲੋ ਜੀ, ਅਸੀਂ ਤੁਹਾਡੇ ਨਾਲ ਬੜੀ ਖੁਸ਼ੀ ਖੁਸ਼ੀ ਜਾਵਾਂਗੇ, ਸਾਨੂੰ ਪੈਸੇ ਵੱਧ ਮਿਲਣੇ ਨੇ।
ਸੁਥਰਾ ਜੀ ਨੇ ਆਪਣੀ ਡਿਉਢੀ 'ਚ ਬਿਠਾ ਦਿੱਤਾ, ਪੰਜਾਂ ਦੇ ਹੱਥ ਮਾਲਾ ਫੜਾ ਦਿੱਤੀ, ਕਿਹਾ, ਭਾਈ ਇਹ ਲਓ, ਆਪਣੇ ਆਪਣੇ ਇਸ਼ਟ ਜਿਹਨੂੰ ਤੁਸੀਂ ਮੰਨਦੇ ਹੋ, ਰਾਮ, ਅੱਲਾ ਜਾਂ ਕੋਈ ਹੋਰ, ਉਸ ਦਾ ਨਾਮ ਜਪੋ, ਨਾਮ ਜਪੋ। ਦੇਖੋ ਆਰਾਮ ਨਾਲ ਤੁਸੀਂ ਬੈਠੋਗੇ ਉੱਥੇ, ਫਿਰ ਤੁਹਾਨੂੰ ਮੈਂ ਪ੍ਰਸ਼ਾਦਾ ਵੀ ਛਕਾਵਾਂਗਾ। ਚਲ ਇਸ ਤਰ੍ਹਾਂ ਕਰੋ, ਨਾਮ ਜਪੋ, ਨਾਮ ਜਪੋ। ਉਹਨਾਂ ਨੇ ਕਿਹਾ, ਜੀ ਠੀਕ ਹੈ, ਨਾਮ ਜਪ ਲੈਂਦੇ ਹਾਂ। ਸ਼ੁਰੂ ਹੋ ਗਿਆ। ਅੱਧਾ ਘੰਟਾ ਮਸਾਂ ਉਹਨਾਂ ਨੇ ਨਾਮ ਜਪਿਆ ਤੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਤਾਂ ਬੜਾ ਔਖਾ ਕੰਮ ਹੈਗਾ। ਮਾਲਾ ਸੁੱਟੀਆਂ ਤੇ ਕਹਿਣ ਲੱਗੇ, ਸੁਥਰਾ ਜੀ, ਅਸੀਂ ਚੱਲੇ ਹਾਂ, ਸਾਥੋਂ ਨਹੀਂ ਇਹ ਕੰਮ ਹੁੰਦਾ, ਅਸੀਂ ਤਾਂ ਦਿਹਾੜੀਦਾਰ ਕਰਨ ਵਾਲੇ ਹੈਗੇ ਹਾਂ, ਦਿਹਾੜੀ ਦਾ ਕੰਮ ਕਰਦੇ ਹਾਂ, ਰੋਟੀ ਕਮਾ ਲੈਂਦੇ ਹਾਂ, ਬੜਾ ਔਖਾ ਹੈ ਇਹ ਨਾਮ ਜਪਣਾ ਤਾਂ ਬਹੁਤ ਔਖਾ। ਪਰ ਵੀਰੋ ਤੇ ਭੈਣੋ, ਨਾਮ ਜਪਣਾ ਬਹੁਤ ਔਖਾ ਨਹੀਂ ਹੈ। ਬਸ ਥੋੜ੍ਹੀ ਲਗਨ ਦੀ ਲੋੜ ਹੈ, ਥੋੜ੍ਹੀ ਸਮਝ ਦੀ ਲੋੜ ਹੈ। ਇਹ ਸਮਝ ਲਵੋ ਕਿ ਅਸੀਂ ਇਹ ਸਮਝ ਲਈਏ ਕਿ ਅਸੀਂ ਗੁਰੂ ਚਰਨਾਂ ਦੇ ਵਿੱਚ ਜਾਣਾ ਹੈ, ਬੈਠਣਾ ਹੈ, ਗੁਰੂ ਦੀ ਗੋਦ ਮਾਣਨੀ ਹੈ, ਤਾਂ ਮੈਨੂੰ ਸਿਮਰਨ ਕਰਨਾ ਹੀ ਪਵੇਗਾ, ਕਿਉਂਕਿ ਗੁਰੂ ਬੜਾ ਮੇਰਾ ਪਿਆਰਾ ਹੈ, ਵਾਹਿਗੁਰੂ ਬਹੁਤ ਚੰਗਾ ਹੈਗਾ, ਸੁੱਖਾਂ ਦਾ ਦਾਤਾ ਹੈਗਾ, ਸਾਰੇ ਸੁੱਖ ਉਸ ਤੋਂ ਪ੍ਰਾਪਤ ਹੁੰਦੇ ਹਨ। ਤਾਂ ਮੈਂ ਕਿਉਂ ਨਾ ਉਸ ਦੀ ਗੋਦ 'ਚ ਬੈਠਾਂ, ਉਹਦੇ ਨਾਮ ਦਾ ਸਿਮਰਨ ਕਰਾਂ, ਉਹਦੇ ਗੁਣਾਂ ਨੂੰ ਯਾਦ ਕਰਾਂ, ਤੇ ਮੈਨੂੰ ਉਹਦਾ ਫਲ ਮਿਲੇਗਾ, ਉਹਦੇ ਨਾਲ ਮੇਰਾ ਹੌਲੀ ਹੌਲੀ ਪਿਆਰ ਪੈ ਜਾਵੇਗਾ। ਬਸ ਜਦੋਂ ਸਾਡੀ ਇਹ ਸਮਝ ਵਿੱਚ ਆ ਗਿਆ, ਇਹ ਸਮਝ ਵਿੱਚ ਆ ਗਿਆ, ਫਿਰ ਸਾਡੀ ਲਗਨ ਲੱਗ ਜਾਏਗੀ ਤੇ ਅਸੀਂ ਨਾਮ ਸਿਮਰਨ ਕਰੀ ਜਾਵਾਂਗੇ, ਕਰੀ ਜਾਵਾਂਗੇ। ਹੌਲੀ ਹੌਲੀ ਸਾਡੀ ਆਦਤ ਹੋਰ ਤੇ ਹੋਰ ਤੇ ਹੋਰ ਚੰਗੀ ਹੁੰਦੀ ਜਾਵੇਗੀ, ਸਾਡਾ ਪਿਆਰ ਪੈਂਦਾ ਜਾਏਗਾ, ਸਾਡੇ ਚਿਹਰੇ 'ਤੇ ਰੌਣਕ ਆ ਜਾਏਗੀ, ਸਭ ਖੁਸ਼ੀਆਂ ਆ ਜਾਣਗੀਆਂ, ਸਭ ਸੁੱਖ ਆ ਜਾਣਗੇ। ਹੌਲੀ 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 ਅਸੀਂ ਚੰਗੇ ਹੋ ਜਾਵਾਂਗੇ, ਸਾਡੀ ਔਲਾਦ ਵੀ ਚੰਗੀ ਹੋ ਜਾਵੇਗੀ, ਸਾਡੇ ਤੋਂ ਸਾਡੇ ਅੜੋਸੀ ਪੜੋਸੀ ਵੀ ਨਸੀਹਤ ਲੈਣਗੇ, ਉਹ ਵੀ ਈਸ਼ਵਰ ਨਾਲ ਜੁੜਨਗੇ, ਸਾਰਾ ਮੁਹੱਲਾ ਵੀ ਚੰਗਾ ਹੋ ਜਾਏਗਾ, ਸਭ ਠੀਕ ਹੋ ਜਾਏਗਾ। ਲਗਨ ਦੀ ਲੋੜ ਹੈ, ਲਗਨ ਦੀ, ਲਗਨ ਦੀ। ਸਵੇਰੇ ਉੱਠੀਏ ਤੇ ਜਿੰਨਾ ਛੇਤੀ ਹੋ ਸਕੇ, ਨਹੀਂ ਹੋ ਸਕਦਾ ਤਾਂ ਕੋਈ ਗੱਲ ਨਹੀਂ, ਜਿਸ ਵੇਲੇ ਵੀ ਉੱਠੋ, ਬਸ ਈਸ਼ਵਰ ਨਾਲ ਜੁੜਨ ਦੀ ਕੋਸ਼ਿਸ਼ ਕਰੋ। ਪਹਿਲੇ ਨਾਮ ਸਿਮਰਨ ਕਰੋ ਕੁਝ ਦੇਰ, ਫਿਰ ਗੁਰਬਾਣੀ ਸੁਣੋ, ਵਿਚਾਰੋ, ਪੜ੍ਹੋ। ਇਸ ਤਰ੍ਹਾਂ ਆਦਤ ਬਣ ਜਾਏਗੀ, ਕੋਈ ਔਖਾ ਨਹੀਂ ਹੈਗਾ। ਲਗਨ, ਲਗਨ, ਸਿਰਫ ਲਗਨ ਦੀ ਲੋੜ ਹੈ, ਸਮਝ ਦੀ ਲੋੜ ਹੈ। ਸਮਝ ਪੈਦਾ ਕਰੋ ਕਿ ਬਾਣੀ ਨਾਲ ਜੁੜਨ ਨਾਲ, ਨਾਮ ਸਿਮਰਨ ਨਾਲ ਸੁੱਖ ਹੀ ਸੁੱਖ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ ਜੀ। ਦਾਸ ਦਵਿੰਦਰਜੀਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ ਕਰ ਦਿਓ।